ਅੰਮ੍ਰਿਤਸਰ ਕੋਟ ਖਾਲਸਾ ਵਿਖੇ ਕੌਂਸਲਰ ਮਿੰਟੂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜੋਸ਼ੀ ਦੇ ਹੱਕ ਦੇ ਵਿੱਚ ਕਰਵਾਈ ਗਈ ਚੋਣ ਰੈਲੀ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਨੇ ਜੋਸ਼ੀ ਦੇ ਹੱਕ ਦੇ ਵਿੱਚ ਵਰਕਰਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਕਈ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਤੇ ਬਿਕਰਮ ਸਿੰਘ ਮਜੀਠੀਆ ਨੇ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਵਿਸ਼ਵਾਸ ਦਿਵਾਇਆ ਕਿ ਪਾਰਟੀ ਵਿੱਚ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਕੌਂਸਲਰ ਮਿੰਟੂ ਨੇ ਹਾਜ਼ਰ ਹੋਏ ਇਕੱਠ ਨੂੰ ਸੰਬੋਧਨ ਕਰਦਿਆਂ ਅਨੀਸ਼ ਜੋਸ਼ੀ ਨੂੰ ਵੱਡੇ ਫਰਕ ਨਾਲ ਜਿਤਾਉਣ ਦੀ ਅਪੀਲ ਕੀਤੀ ਅਤੇ ਕਿਹਾ ਕਿ ਹਰੇਕ ਪਾਰਟੀ ਦੇ ਵਰਕਰ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ ਲੋਕਾਂ ਨੂੰ ਅਪੀਲ ਕਰ ਰਹੇ ਹਨ। ਇਸ ਨੂੰ ਲੈ ਕੇ ਅਸੀਂ ਵੀ ਆਪਣੇ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਚੋਣ ਰੈਲੀ ਕਰਵਾਈ ਗਈ। ਇਸ ਮੌਕੇ ਕੌਂਸਲਰ ਮਿੰਟੂ ਨੇ ਆਏ ਹੋਏ ਲੋਕਾਂ ਦਾ ਧੰਨਵਾਦ ਕੀਤਾ ਤੇ ਬਿਕਰਮ ਸਿੰਘ ਮਜੀਠੀਆ ਤੇ ਅਨੀਸ਼ ਜੋਸ਼ੀ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ ਗਿਆ।
ਸ਼ਾਮਲ ਹੋਏ ਹਨ, ਉਹ ਵੀ ਆਪਣਾ ਬਣਦਾ ਮਾਨ ਸਨਮਾਨ ਲੈਣ ਦੀ ਕਿਰਪਾਲਤਾ ਕਰਨ। ਸਰਦਾਰ ਦਰਬਾਰ ਸਿੰਘ ਜੀ ਸਿੰਘ ਜੀ ਇਹ ਵੀ ਕਾਂਗਰਸ ਛੱਡ ਕੇ ਆਏ ਆ। ਜਾਂ ਬਹਿਨ ਸਿੰਘ ਬਸੰਤ ਸਿੰਘ ਜੀ, ਉਹ ਵੀ ਕਾਂਗਰਸ ਛੱਡ ਕੇ ਆਏ ਆ ਆਪਣੇ ਪਰਿਵਾਰਾਂ ਸਮੇਤ, ਆਪਣੇ ਸਾਥੀਆਂ ਸਮੇਤ। ਦਾ ਅਮਰਜੋਤ ਸਿੰਘ ਜੀ, ਦਾ ਅਮਰਜੋਤ ਸਿੰਘ ਜੀ, ਉਹ ਵੀ ਆਪਣੇ ਪਰਿਵਾਰਾਂ ਸਮੇਤ ਕਾਂਗਰਸ ਛੱਡ ਕੇ ਆਏ ਹਨ।
ਦੇਖੋ ਜੀ, ਅੱਜ ਮੈਂ ਵਧਾਈ ਦੇਣਾ ਚਾਹੁੰਦਾ ਆਪਣੇ ਕਾਉਂਸਲਰ ਸਾਹਿਬ ਨੂੰ, ਮਿੰਟੂ ਜੀ ਨੂੰ, ਜਿਨ੍ਹਾਂ ਨੇ ਇੱਕ ਬਹੁਤ ਸ਼ਾਨਦਾਰ ਪ੍ਰੋਗਰਾਮ ਇਸ ਕੋਟ ਖਾਲਸਾ ਇਲਾਕੇ 'ਚ ਕੀਤਾ ਔਰ ਪਾਰਟੀ ਦਾ ਇਹ ਤੀਜਾ ਚੌਥਾ ਪ੍ਰੋਗਰਾਮ ਹੈ। ਸਾਡੇ ਪਹਿਲਾਂ ਸਰ ਸ਼ਵਿੰਦਰ ਸਿੰਘ ਜੀ ਕੋਟ ਖਾਲਸਾ ਸਾਹਿਬ ਸਾਡੇ ਜਿਹੜੇ ਯੂਥ ਦੇ ਪ੍ਰਧਾਨ ਬਣੇ ਉਹਨਾਂ ਨੇ, ਔਰ ਅੱਜ ਉਹਨਾਂ ਸਾਰੇ ਪ੍ਰੋਗਰਾਮਾਂ ਤੋਂ ਉੱਤੋਂ ਦੀ ਸਾਡੇ ਵੀਰ ਨੇ ਮਤਲਬ ਸਾਰੇ ਪ੍ਰੋਗਰਾਮਾਂ ਦੀ ਐਨ ਬੱਲੇ ਬੱਲੇ ਕਰਾਤੀ ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ। ਭਾਵੇਂ ਮੈਂ ਤਿੰਨ ਘੰਟੇ ਲੇਟ ਆਇਆ, ਮਗਰ ਇਸ ਭਰਾ ਦਾ ਪਿਆਰ ਹੈ ਮਿੰਟੂ ਦਾ, ਜਿਹਨੇ ਇੰਨੀ ਸੇਵਾ ਇਸ ਇਲਾਕੇ ਦੀ ਕੀਤੀ। ਜਿਹੜੇ ਇਲਾਕੇ 'ਚ ਡਿਵੈਲਪਮੈਂਟ ਨਾਂ ਦਾ ਨਾਂ ਨਹੀਂ ਸੀ, ਉਸ ਇਲਾਕੇ ਨੂੰ ਡਿਵੈਲਪਮੈਂਟ ਕਰਕੇ ਉਸ ਇਲਾਕੇ ਨੂੰ ਮੇਨ ਸਟਰੀਮ 'ਚ ਲੈ ਕੇ ਆਏ ਆ। ਇਸ ਲਈ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਇਸ ਇਨਸਾਨ ਨੇ ਇਸ ਇਲਾਕੇ ਦੀ ਤਰੱਕੀ ਵਾਸਤੇ ਬਰੀਕੀ 'ਚ ਧਿਆਨ ਦੇ ਕੇ ਐਜ਼ ਕਾਉਂਸਲਰ ਕੰਮ ਕੀਤਾ ਔਰ ਉਹ ਕੰਮ ਉਦੋਂ ਹੀ ਹੋਇਆ ਜਿਹੜਾ ਹੋਇਆ, ਅੱਗੇ ਪਿੱਛੇ ਕੋਈ ਕੰਮ ਵੇਖਣ ਨੂੰ ਜਾਂ ਦੱਸਣ ਨੂੰ ਅੱਜ ਦੇ ਕਾਉਂਸਲਰ ਸਾਹਿਬਾਨਾਂ ਕੋਲ ਵੀ ਨਹੀਂ ਹੈ।
ਮਜੀਠੀਆ ਸਾਹਿਬ ਅੱਜ
ਮਜੀਠੀਆ ਸਾਹਿਬ, ਰਾਹੁਲ ਗਾਂਧੀ ਜੀ ਅੱਜ ਤੁਹਾਡੇ
ਰਾਹੁਲ ਗਾਂਧੀ ਅੱਜ ਆਏ ਆ
ਮਜੀਠੀਆ ਸਾਹਿਬ ਅੱਜ
ਜੀ ਅੰਮ੍ਰਿਤਸਰ, ਕਿਸ ਨੂੰ ਦੇਖਦੇ ਹੋ?
ਅੰਮ੍ਰਿਤਸਰ ਦੇ ਵਿੱਚ, ਕੀ ਕਹਿਣਾ ਚਾਹੋਗੇ? ਉਹਨਾਂ ਨੇ ਫੇਰੀ ਕੀਤੀ ਹੈ ਤੇ ਅੰਮ੍ਰਿਤਸਰ।
ਨਹੀਂ, ਰਾਹੁਲ ਗਾਂਧੀ ਜੀ ਆਏ, ਉਹਨਾਂ ਨੂੰ ਪਹਿਲਾ ਸਵਾਲ ਇਹ ਪੁੱਛਿਓ ਕਿ ਭਾਈ ਤੁਸੀਂ ਇੱਕ ਵੀਡੀਓ ਜਾਰੀ ਕੀਤੀ ਹੈ ਦਿੱਲੀ ਤੋਂ, ਜਿਹਦੇ 'ਚ ਤੁਸੀਂ ਕੇਜਰੀਵਾਲ ਨੂੰ ਇਹ ਗੱਲ ਕਹਿ ਰਹੇ ਹੋ ਕਿ ਕੇਜਰੀਵਾਲ ਸਾਹਿਬ ਮੈਂ ਐਤਕੀ ਝਾੜੂ ਨੂੰ ਵੋਟ ਪਾਊਂ, ਮਤਲਬ ਤੁਹਾਨੂੰ ਕਾਂਗਰਸ ਪਾਰਟੀ ਤੇ ਭਰੋਸਾ ਨਹੀਂ ਰਿਹਾ, ਔਰ ਕੇਜਰੀਵਾਲ ਨੂੰ ਕਹਿ ਰਿਹਾ ਕਿ ਤੂੰ ਪੰਜੇ ਨੂੰ ਵੋਟ ਪਾਈ, ਮਤਲਬ ਉਹਨੂੰ ਝਾੜੂ ਤੇ ਭਰੋਸਾ ਨਹੀਂ ਰਿਹਾ।
ਮਜੀਠੀਆ ਸਾਹਿਬ, ਉਹਨਾਂ ਨੇ ਕਿਹਾ ਵੀ ਚਾਰ ਤਰੀਕ
ਹਾਂਜੀ,
ਮਜੀਠੀਆ ਸਾਹਿਬ, ਉਹਨਾਂ ਨੇ ਕਿਹਾ ਵੀ ਚਾਰ ਤਰੀਕ ਨੂੰ ਕਾਂਗਰਸ ਜਿੱਤ ਕੇ ਤੇ ਪੰਜ ਤਰੀਕ ਨੂੰ ਹਰ ਜਨਾਨੀ ਦੇ ਖਾਤੇ 'ਚ ਪਚਾਸੀ ਸੌ ਰੁਪਇਆ ਪਾਉਣਾ ਸ਼ੁਰੂ ਕਰ ਦੇਣਗੇ। ਰਾਹੁਲ ਗਾਂਧੀ ਨੇ ਇਹ ਬਿਆਨ ਦਿੱਤੇ ਅੱਜ।
ਆ ਮੋਦੀ ਨੇ ਪੰਦਰਾਂ ਲੱਖ ਪਾਤਾ ਸੀ, ਇਹ ਪਚਾਸੀ ਸੌ ਪਾ ਦੂ। ਮੇਰੇ ਵੀਰੋ, ਇਹਨਾਂ ਤੋਂ ਬਚ ਜਾਓ ਦਿੱਲੀ ਵਾਲਿਆਂ ਕੋਲੋਂ। ਇਹ ਤਾਂ ਕੇਵਲ ਤੇ ਕੇਵਲ ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਆ ਔਰ ਕੁੱਟਣ ਵਾਸਤੇ ਆਉਂਦੇ ਆ।
ਅੱਜ ਪਾਰਟੀ ਵੱਲੋਂ ਜਿਹੜਾ ਅ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੀ, ਉਹਦੇ ਬਾਰੇ ਕੀ ਕਹਿਣਾ?
ਮੈਨੂੰ ਤਾਂ ਹਾਲੇ ਰਸਤਾ ਕੋਈ ਦਿਖਿਆ ਨਹੀਂ ਜੀ। ਜਦੋਂ ਸਵੇਰੇ ਪੜ੍ਹਾਂ ਪੁੜਾਂਗੇ, ਕੋਈ ਸਲਾਹ ਹੋਊਗੀ, ਫਿਰ ਤੁਹਾਨੂੰ ਉਹਦਾ ਜਵਾਬ ਦੇਵਾਂਗੇ। ਇਹਦਾ ਜਵਾਬ ਪਾਰਟੀ ਦੇ ਸਕਦੀ ਆ। ਮਗਰ ਮੇਰੀ ਜਿਹੜੀ ਤੁਹਾਨੂੰ ਬੇਨਤੀ ਹੈ ਕਿ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਨੂੰ ਰੋਜ਼ਗਾਰ ਦੀ ਬਹੁਤ ਵੱਡੀ ਲੋੜ ਹੈ, ਔਰ ਜਿਹੜਾ ਰੋਜ਼ਗਾਰ ਸਾਡੇ ਤੋਂ ਜੇ ਖੋਹਣ ਦਾ ਕੰਮ ਕਿਸੇ ਪਾਰਟੀ ਨੇ ਕੀਤਾ ਤੇ ਉਹ ਭਾਜਪਾ ਨੇ ਕੀਤਾ, ਜਦ ਸਾਡਾ ਵਾਹਗਾ ਬਾਰਡਰ ਬੰਦ ਕੀਤਾ। ਜੇ ਪਾਕਿਸਤਾਨ ਅਫਗਾਨਿਸਤਾਨ ਦੇ ਥਰੂ ਨਾਲ ਗੁਜਰਾਤ ਤੋਂ ਰੋਜ਼ਗਾਰ ਚੱਲਦਾ, ਟ੍ਰੇਡ ਚੱਲਦਾ, ਤੇ ਫਿਰ ਵਾਹਗੇ ਤੋਂ ਕਿਉਂ ਨਹੀਂ ਚੱਲਦਾ?
ਯਾਰ ਥੱਲੇ ਕਰੋ ਥੋੜ੍ਹਾ ਜਿਹਾ।
ਸਾਧ ਸੰਗਤ ਜੀ, ਜਿਹੜੀ ਇਹ ਡਬਲ ਪਾਲਿਸੀ ਖੇਡੀ ਜਾਂਦੀ ਹੈ ਪੰਜਾਬ ਨੂੰ ਪਿੱਛੇ ਕਰਨ ਦੀ, ਜੇ ਇੰਡਸਟਰੀ ਦਾ ਪੈਕੇਜ ਜੰਮੂ ਕਸ਼ਮੀਰ ਨੂੰ ਮਿਲਦਾ ਜਿਹੜਾ ਪੰਜਾਬ ਦਾ ਬਾਰਡਰਿੰਗ ਸਟੇਟ ਹੈ, ਤੇ ਪੰਜਾਬ ਨੂੰ ਕਿਉਂ ਨਹੀਂ ਮਿਲਦਾ? ਇਹ ਬੜੇ ਵੱਡੇ ਮੁੱਦੇ ਨੇ। ਮਹਿੰਗਾਈ, ਬੇਰੋਜ਼ਗਾਰੀ ਔਰ ਐਂਟੀ ਪੰਜਾਬ ਪਾਲਿਸੀਜ਼, ਜਿਹਨੂੰ ਧਿਆਨ 'ਚ ਰੱਖਦਿਆਂ ਲੋਕ ਅੱਜ ਸੂਬਾ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਮਜ਼ਾ ਚੁਕਾਉਣ ਦੇ ਮੂਡ 'ਚ ਨੇ, ਔਰ ਭਾਈਵਾਲ ਪਾਰਟੀ ਕਾਂਗਰਸ ਨੂੰ ਵੀ ਰਗੜੇ ਲਾਉਣ ਦੇ ਮੂਡ 'ਚ। ਔਰ ਮੈਨੂੰ ਆਸ ਉਮੀਦ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਵਿਕਾਸ ਪੁਰਸ਼ ਅਨਿਲ ਜੋਸ਼ੀ ਨੂੰ ਕਾਮਯਾਬ ਕਰਨਗੇ, ਚੋਣ ਨਿਸ਼ਾਨ ਤੱਕੜੀ ਨੂੰ ਮੋਹਰਾਂ ਲਾਉਣ।
ਕੇਜਰੀਵਾਲ ਸਾਹਿਬ ਵੀ ਹੁਣੇ ਪਹੁੰਚੇ ਨੇ ਜੀ ਅੰਮ੍ਰਿਤਸਰ, ਕੀ ਕਹਿਣਾ ਚਾਹੋਗੇ ਜੀ? ਉਹ ਵੀ ਹੁਣੇ
ਮੈਨੂੰ ਪਤਾ ਲੱਗਿਆ ਇੱਕੋ ਕਮਰੇ 'ਚ ਬੰਦ ਨੇ। ਕੌਣ ਕੌਣ?
ਉਹ ਕਹਿੰਦੇ ਜੀ ਕੇਜਰੀਵਾਲ ਸਾਹਿਬ ਹੁਣੇ
ਰਾਹੁਲ ਗਾਂਧੀ, ਰਾਹੁਲ ਗਾਂਧੀ ਤੇ ਕੇਜਰੀਵਾਲ ਕਹਿੰਦੇ ਗੀਤ ਗਾ ਰਹੇ ਆ, ਹਮ ਕਮਰੇ ਮੇ ਬੰਦ ਹੋ ਔਰ ਚਾਬੀ ਖੋ ਜਾਏ। ਹਾਲ ਇਹ ਜੇ ਬਣੇ ਨਾ ਦੋਵਾਂ ਦੇ, ਇਹਨਾਂ ਨੂੰ ਹੋਰ ਕੋਈ ਤਾਂ ਮੂੰਹ ਲਾਉਂਦਾ ਨਹੀਂ। ਹੁਣ ਉਹ ਕਹਿੰਦਾ ਪੰਜੇ ਨੂੰ ਵੋਟ ਪਾ ਦਿਓ, ਉਹ ਕਹਿੰਦਾ ਝਾੜੂ ਨੂੰ ਵੋਟ ਪਾ ਦਿਓ। ਤਾਂ ਸਾਧ ਸੰਗਤ ਦੀ ਜਿਹਦੀ ਜ਼ਮੀਰ ਜਾਗਦੀ ਹੈ ਨਾ, ਜਿਹੜਾ ਸਰਬੱਤ ਦੇ ਭਲੇ 'ਚ ਵਿਸ਼ਵਾਸ ਕਰਦਾ, ਜਿਹੜਾ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਦਾ ਸਤਿਕਾਰ ਕਰਦਾ, ਇੱਕ ਜੂਨ ਉਹ ਤਰੀਕ ਹੈ ਜਿਸ ਦਿਨ ਝਾੜੂ ਦੀ ਭਾਈਵਾਲ ਪਾਰਟੀ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਸੀ, ਹਜ਼ਾਰਾਂ ਨੂੰ ਇੱਥੇ ਸ਼ਹੀਦ ਕੀਤਾ ਸੀ। ਔਰ ਜਿਨ੍ਹਾਂ 'ਚ ਗੁਰੂ ਦੀ ਜਿਨ੍ਹਾਂ ਤੇ ਬਖਸ਼ਿਸ਼ ਹੈ, ਉਹਨਾਂ ਦੀ ਜ਼ਮੀਰ ਜਾਗਦੀ ਹੈ। ਉਹ ਨਾ ਕਾਂਗਰਸ ਨੂੰ, ਨਾ ਕਾਂਗਰਸ ਦੀ ਭਾਈਵਾਲ ਪਾਰਟੀ ਨੂੰ ਜਾਂ ਕਿਸਾਨ ਵਿਰੋਧੀ, ਦੇਸ਼ ਵਿਰੋਧੀ, ਜਿਹੜਾ ਅੰਨਦਾਤਾ ਵਿਰੋਧੀ ਹੈ, ਜੈ ਜਵਾਨ ਜੈ ਕਿਸਾਨ ਵਿਰੋਧੀ ਹੈ, ਅਗਨੀਵੀਰ ਵਰਗੀਆਂ ਸਕੀਮਾਂ ਲਾਗੂ ਕਰਕੇ ਅੱਜ ਪੰਜਾਬ ਦਾ ਦੇਸ਼ ਦੀ ਫੌਜ ਨਾਲ ਖਿਲਵਾੜ ਕੀਤਾ, ਭਾਜਪਾ ਜਾਂ ਕਿਸੇ ਨੂੰ ਮੂੰਹ ਨਹੀਂ ਲਾਉਣਗੇ।
ਦੋ ਘੰਟੇ ਤੋਂ ਲੋਕ ਡਟ ਕੇ ਬੈਠੇ ਆ। ਸਾਫ਼ ਤੁਹਾਡੇ ਸਾਹਮਣੇ ਨਜ਼ਰ ਆਉਂਦਾ ਵੀ ਲੋਕੀ ਮਨ ਬਣਾ ਚੁੱਕੇ ਆ। ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸੀਟ ਬਹੁਤ ਵੱਡੇ ਮਾਰਜਨ ਨਾਲ ਜਿਤਾ ਰਹੇ ਆ।
ਅੱਜ ਪਿਆਰ ਵੇਖ ਕੇ ਕਿੱਦਾਂ ਦਾ ਲੱਗਾ, ਮਹਿਸੂਸ ਹੋਇਆ ਲੋਕਾਂ ਦਾ?
ਹੈਂ, ਪਬਲਿਕ ਡਟ ਕੇ ਬੈਠੀ, ਵੇਖੋ ਕਿਸ ਤਰ੍ਹਾਂ ਦੋ ਘੰਟੇ ਤੋਂ ਬੈਠੀ ਆ।
ਪਬਲਿਕ ਕਿੱਦਾਂ ਦਾ ਪਿਆਰ ਦੇਖ
ਤੇ ਇਹਦਾ ਮਤਲਬ ਕੀ ਆ? ਇੱਥੇ ਤੇ ਦੋ ਮਿੰਟ ਨਹੀਂ ਰੁਕਦੇ ਲੋਕੀ।
ਜੋ
ਲੋਕਾਂ ਦੇ ਮਨ 'ਚ ਆ ਐਰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬੜੇ ਵੱਡੇ ਮਾਰਜਨ ਨਾਲ ਜਿਤਾ ਰਹੇ।
ਜੋਈ ਸਾਹਿਬ, ਪੁਲ ਦੀ ਸਮੱਸਿਆ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਕੀ ਕਹਿਣਾ ਚਾਹੋਗੇ? ਇੱਥੇ ਜਾਮ ਲੱਗ ਜਾਂਦਾ ਜਦੋਂ ਪੁਲ ਦਾ ਜਿਹੜਾ।
ਕਰਾਂਗੇ, ਇਸੇ ਕੰਮ ਵਾਸਤੇ ਤੇ ਬਣਨਾ, ਕੰਮ ਕਰਨ ਵਾਸਤੇ ਹੀ ਤੇ ਆਪਾਂ ਹੈਗੇ ਆ।
ਅੱਜ ਤੇ ਰਾਹੁਲ ਗਾਂਧੀ ਨੇ ਅੱਜ ਪੱਚੀ ਲੱਖ ਦਾ ਹੈਲਥ ਇੰਸ਼ੋਰੈਂਸ ਦਾ ਕੀਤਾ ਐਲਾਨ ਕੀਤਾ, ਇਲਾਜ ਦਿਆਂਗੇ।
ਉਹ ਯਾਰ, ਇਹਨਾਂ ਨੇ ਕੋਈ ਬਣਨਾ, ਇਹਨਾਂ ਦਾ ਬਣਨਾ ਹੀ ਕੁਛ ਨਹੀਂ ਗਾ ਤੇ ਜੋ ਮਰਜ਼ੀ ਐਲਾਨ ਕਰੀ ਜਾਣ, ਉਹਨਾਂ ਨੂੰ ਪਤਾ।
ਉਹ ਕਹਿੰਦੇ ਪਚਾਸੀ ਸੌ ਰੁਪਈਆ ਹਰ ਘਰ ਨੂੰ ਹਰ।
ਉਹ ਮੈਂ ਤੇ ਮੈਂ ਤੇ ਜੋ ਬਣਨਾ।
ਅੱਜ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸ਼੍ਰੀ ਅਨਿਲ ਜੋਸ਼ੀ ਜੀ ਦਾ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਜੀਤ ਸਿੰਘ ਪਹਿਲਵਾਨ ਜੀ ਦਾ ਔਰ ਸਾਡਾ ਹਲਕਾ ਇੰਚਾਰਜ ਦਿਲਬਾਗ ਸਿੰਘ ਅਨਗੜ੍ਹ ਜੀ ਦਾ, ਜੋ ਸਾਡੇ ਅੱਜ ਘਰ ਦੇ ਵਿੱਚ ਨਿੱਕੇ ਜਿਹੇ ਸੱਦੇ ਤੇ ਸਾਡੇ ਘਰ ਦੇ ਵਿੱਚ ਆਏ ਔਰ ਸਾਡੇ ਇਲਾਕਾ ਕੋਟ ਖਾਲਸਾ ਦੇ ਵਿੱਚ ਆਏ, ਜੋ ਕਿ ਸ਼੍ਰੀ ਅਨਿਲ ਜੋਸ਼ੀ ਜੀ ਇਲੈਕਸ਼ਨਾਂ ਦੇ ਵਿੱਚ ਖੜੇ ਨੇ ਮੈਂਬਰ ਪਾਰਲੀਮੈਂਟ ਦੀਆਂ। ਉਹ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਸਾਰੀ ਦੁਨੀਆ ਸਾਰੀ ਦੁਨੀਆ ਜਿਹੜੀ ਜ਼ੋਰ ਲਾ ਰਹੀ ਹੈ ਕਿ ਸਾਡਾ ਕੈਂਡੀਡੇਟ ਜਿੱਤੇ, ਸਾਡਾ ਕੈਂਡੀਡੇਟ ਜਿੱਤੇ। ਅਸੀਂ ਵੀ ਆਪਣੇ ਕੈਂਡੀਡੇਟ ਵਾਸਤੇ ਅੱਜ ਸਾਰੇ ਇਕੱਠ ਕੀਤਾ। ਕੋਟ ਖਾਲਸਾ ਇਲਾਕੇ ਦੇ ਵਿੱਚ ਸਾਰੇ ਮੋਹਤਬਰ ਮੇਰੇ ਵੀਰ, ਮੇਰੇ ਸਾਥੀ, ਮੇਰੇ ਸੱਜਣ, ਮੇਰੇ ਭੈਣ ਭਰਾ ਜਿੰਨੇ ਵੀ ਸੀਗੇ, ਸਾਰਿਆਂ ਨੇ ਮੈਨੂੰ ਮਾਣ ਬਖਸ਼ਿਆ ਇੱਥੇ ਆ ਕੇ ਔਰ ਜਿਹੜੀ ਇਹ ਅੱਜ ਦੀ ਰੈਲੀ ਹੈ ਇਹ ਕਾਮਯਾਬ ਕੀਤੀ ਸਾਰੇ ਮੇਰੇ ਵੀਰਾਂ ਔਰ ਮੇਰੇ ਯਾਰਾਂ ਦੋਸਤਾਂ ਨੇ ਸ਼੍ਰੀ ਅਨਿਲ ਜੇ ਅਨਿਲ ਜੋਸ਼ੀ ਜੀ ਨੂੰ ਜਿਤਾਉਣ ਵਾਸਤੇ। ਔਰ ਅਸੀਂ ਇਹ ਵਾਕਈ ਸਾਰੇ ਇਲਾਕਾ ਨਿਵਾਸੀ ਇਹ ਪ੍ਰਣ ਕੀਤਾ ਹੈ ਕਿ ਸਾਨੂੰ ਅਸੀਂ ਸਾਰੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਜਿਤਾਵਾਂਗੇ।
ਅਪੀਲ ਕੀ ਲਾਉਣੀ ਚਾਹੁੰਦੇ ਹੋ ਵੋਟਰਾਂ ਨੂੰ?
ਅਪੀਲ ਮੈਂ ਇਹੀ ਬੇਨਤੀ ਕਰਦਾ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਕਿ ਇੱਕ ਨੰਬਰ ਬਟਨ ਤਕੜੀ ਦਾ ਦਬਾ ਕੇ ਸ਼੍ਰੀ ਅਨਿਲ ਜੋਸ਼ੀ ਜੀ ਨੂੰ ਅਸੀਂ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜੀਏ ਔਰ ਸਾਰੇ ਇੱਕ ਤਹਿ ਦਿਲੋਂ ਜ਼ੋਰ ਲਾਵਾਂਗੇ ਤੇ ਸ਼੍ਰੀ ਅਨਿਲ ਜੋਸ਼ੀ ਜੀ ਇਸ ਹਲਕੇ ਦੀ ਔਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਆਵਾਜ਼ ਬਣ ਕੇ ਉੱਥੇ ਗੂੰਜਣਗੇ। ਅਸੀਂ ਬਹੁਤ ਮਾਣ ਮਹਿਸੂਸ ਕੀਤਾ ਹੈ ਕਿ ਸਾਡੇ ਵਿੱਚ ਅਨਿਲ ਜੋਸ਼ੀ ਵਰਗਾ ਬੰਦਾ ਜਿਹੜਾ ਹੈ ਉਹ ਕੈਂਡੀਡੇਟ ਆਇਆ ਹੈ।